ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? I hope ਸਾਰੇ ਜਣੇ ਠੀਕ ਹੀ ਹੋਣਗੇ। ਲੋ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Bikram Vlogs ਦੇ ਵਿੱਚ। ਸੋ ਅੱਜ ਦੀ ਸ਼ੁਰੂਆਤ ਕਰਦੇ ਆ ਘਰ ਦੇ ਹੀ ਵਲੌਗ ਤੋਂ। ਸੋ ਕਿਉਂਕਿ ਆਪਾਂ ਕੱਲ ਵਲੌਗ ਪਾਇਆ ਸੀ, ਆਪਾਂ ਸਭ ਨੂੰ ਕਿਹਾ ਸੀ ਵੀ ਹੋਮ ਟੂਰ ਲੈ ਕੇ ਆਈਏ। ਸਾਰੇ ਕਹਿੰਦੇ ਵੀ ਹੋਮ ਟੂਰ ਬਣਾਓ ਭਾਈ, ਹੋਮ ਟੂਰ ਬਣਾਓ। ਸੋ ਆਪਾਂ ਸੋਚਿਆ ਵੀ ਅੱਜ ਹੋਮ ਟੂਰ ਬਣਾ ਲੈਂਦੇ ਆ। ਸੋ ਸਵੇਰੇ ਸਵੇਰੇ ਅੱਜ ਦੇ ਸੰਡੇ ਅੱਜ ਤੇ ਪਹਿਲਾਂ ਤਾਂ ਘਰ ਦੀਆਂ ਸਫਾਈਆਂ ਬਹੁਤ ਜ਼ਰੂਰੀ ਆ, ਕਿਉਂਕਿ ਹਜੇ ਸਮਾ- ਸਾਰਾ ਸਮਾਨ ਨਹੀਂ ਸੈੱਟ ਕੀਤਾ। ਸੋ ਦੇਖਦੇ ਹਾਂ ਜੇ ਸਮਾਨ ਪੂਰਾ ਸੈੱਟ ਹੋ ਗਿਆ ਫਿਰ ਆਪਾਂ ਹੋਮ ਟੂਰ ਕਰ ਦੇਣਾ ਹੈ। ਠੀਕ ਹੈ ਜੀ। ਸੋ ਤੁਸੀਂ ਸਾਰੇ ਜਣਿਆਂ ਨੇ ਬਲੌਗ ਨੂੰ ਬਹੁਤ ਪਿਆਰ ਕੀਤਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਦਿਲੋਂ ਆ। ਸੋ ਸਾਰੇ ਜਣੇ ਸਬਸਕ੍ਰਾਈਬ ਵੀ ਕਰ ਲਓ, ਸਾਰੇ ਜਣੇ ਬੈਲ ਆਈਕਨ ਵੀ ਦਬਾ ਲਓ, ਸਾਨੂੰ ਸਪੋਰਟ ਕਰੋ ਸਾਰੇ ਜਣੇ ਦੱਬ ਕੇ, ਤੇ ਲਾਈਕ ਸ਼ੇਅਰ ਵੀ ਕਰ, ਬਲੌਗ ਨੂੰ ਸ਼ੇਅਰ ਕਰ ਦਿਆ ਕਰੋ ਆਪਦੇ ਨਾਲ ਦਿਆਂ ਨਾਲ ਤੇ ਆਪਦੇ ਫੈਮਿਲੀ ਨਾਲ, ਸਾਰਿਆਂ ਨਾਲ ਸ਼ੇਅਰ ਕਰ ਦਿਆ ਕਰੋ। ਸੋ ਸਾਰੇ ਜਣੇ ਬਣੇ ਰਹੋ ਬਲੌਗ ਦੇ ਨਾਲ। ਤੇ ਮੰਮੀ ਵੀ ਉੱਠ ਗਏ ਨੇ, ਮੰਮੀ ਇੱਧਰ ਵੀ ਖੜੇ। ਹਾਂਜੀ ਮੰਮੀ ਜੀ, ਕੀ ਦੇਖਦੇ ਪਏ ਆ?
ਕੁਛ ਨੀ, ਓਦਾਂ ਹੀ ਦੇਖਦੀ ਆਲਾ ਦੁਆਲਾ।
ਹੈਂ? ਆਲਾ ਦੁਆਲਾ ਕੀ ਦੇਖਣਾ ਹੈ? ਆਲਾ ਦੁਆਲਾ ਦੇਖੋ ਤੁਸੀਂ, ਦੇਖ ਲਓ ਆਲਾ ਦੁਆਲਾ ਦਿਖਾਈਏ ਤੁਹਾਨੂੰ ਵੀ ਘਰ ਦਾ। ਇੱਕ ਮਿੰਟ ਰੁਕੋ, ਪਹਿਲਾਂ ਕਰਦੇ ਬਾਹਰ ਤੋਂ ਸ਼ੁਰੂਆਤ। ਬਾਹਰੋਂ ਉੱਧਰ ਆਪਣੀ ਫਰੰਟ ਤੇ ਜਿਹੜੀ ਆਪਣੀ ਗੱਡੀ ਖੜ ਜਾਂਦੀ ਆ, ਥੋੜ੍ਹਾ ਜਿਹਾ ਤੁਹਾਨੂੰ ਦਿਖਾਉਂਦਾ। ਠੀਕ ਆ, ਸੈਕਿੰਡ ਫਲੋਰ ਤੇ ਆਪਾਂ ਖੜੇ ਆ। ਆਹ ਹੈਗਾ ਸਾਹਮਣੇ ਪਲਾਟ ਆ, ਸਾਰੇ ਖਾਲੀ ਆ। ਠੀਕ ਆ ਜੀ, ਇੱਥੋਂ ਨਾਲ ਹੀ ਆਪਣੇ ਲਾਗੇ ਸਾਰਾ, ਇੱਧਰੋਂ ਘਰ, ਇੱਧਰ ਆ ਘਰ ਸਾਰੇ। ਠੀਕ ਆ ਜੀ, ਇੱਧਰ ਪਲਾਟ ਖਾਲੀ ਆ, ਆਪਣਾ ਘਰ ਆ ਆ। ਠੀਕ ਹੈ ਜੀ। ਤੇ ਬਾਕੀ ਮਨਵੀਰ ਹੁਣੀ ਅੰਦਰ ਲੰਮੇ ਪਏ ਨੇ। ਮਨਵੀਰ ਮੈਂ ਤੁਹਾਨੂੰ ਦਿਖਾ ਦਿੰਦਾ ਆ। ਆਹ ਦੇਖੋ ਜੀ ਮਨਵੀਰ, ਮਨਵੀਰ
ਬਣਾ ਲਿਆ ਮੈਂ। ਪਹਾੜ ਦੇ ਪਾਣੀ ਜਿਹਾ ਚੱਕ ਨਹੀਂ ਹੁੰਦਾ, ਇੱਕ ਜੱਕ ਦਾ ਹੌਲੀ ਹੌਲੀ ਚੱਕ ਹੁੰਦਾ।
ਆਹ ਦੇਖੋ ਮਨਵੀਰ। ਮਨਵੀਰ ਕਹਿ ਰਹੇ ਗੁੱਡ ਮਾਰਨਿੰਗ, ਬੋਲੋ ਗੁੱਡ ਮਾਰਨਿੰਗ।
ਕਹਿੰਦਾ ਤੇ ਮੈਂ ਬਾਹਰ ਆ। ਆ ਲੈ।
ਨਹੀਂ ਜੀ, ਗੁੱਡ ਮਾਰਨਿੰਗ ਨਹੀਂ ਕਹਿ ਲੱਗਾ। ਚਲੋ ਸੋ ਬਣੇ ਰਹੋ ਬਲੌਗ ਦੇ ਨਾਲ। ਤੇ ਮੰਮੀ ਜੀ, ਆਹ ਪਾਣੀ ਦਾ ਲੋ ਵੀ ਆ ਗਏ ਆ ਕੋਠੇ ਤੇ।
ਇਹ ਪਾਣੀ
ਦੇਖੋ ਤੁਸੀਂ ਮਾਹੌਲ ਚਾਲ ਇੱਧਰ। ਉਹ ਸਵੇਰੇ ਸਵੇਰੇ ਕਿੰਨਾ ਘੈਂਟ ਮੌਸਮ ਆ। ਹੈਰੀ ਆ ਗਿਆ ਵਾਈਫਾਈ ਲਾਉਣਾ। ਹੈਰੀ ਹੋਰ ਕੀ ਕੰਮ ਕਰਦਾ? ਵਾਈਫਾਈ ਲਾਉਂਦਾ ਕੱਲੇ,
ਬਸ ਕੈਮਰਿਆਂ ਦਾ ਵੀ।
ਕੈਮਰੇ ਵੀ ਲਾ ਦਿੰਦਾ ਮੁੰਡੇ, ਵਾਈਫਾਈ ਵੀ ਲਾ ਦਿੰਦਾ ਮੁੰਡਾ। ਸੋ ਤੁਸੀਂ ਲਵਾ ਸਕਦੇ ਆ ਕਿਸੇ ਨੇ ਲਵਾਉਣੇ ਹੋਣ ਤਾਂ। ਉੱਪਰ ਏਰੀਏ ਦੇ ਵਿੱਚ ਕਿਤੇ ਲਾਗੇ ਛਾਗੇ ਜਿਹੜਾ ਵੀ ਏਰੀਆ, ਮੁੰਡੇ ਦਾ ਨੰਬਰ ਮੈਂ ਦੇ ਦੂੰਗਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਿਓ ਜਿਹਨੇ ਵੀ ਕੰਮ ਕਰਾਉਣਾ ਹੋਇਆ ਵਾਈਫਾਈ ਦਾ ਜਾਂ ਕੋਈ ਵਾਈਫਾਈ ਦਾ ਤੇ ਇਹਦਾ ਆਪਣਾ ਕੈਮਰਿਆਂ ਦਾ। ਬਹੁਤ ਘੱਟ ਰੇਟ ਤੇ ਕਰਾਂਗੇ ਕੰਮ, ਵਧੀਆ ਰੇਟ ਦੇਵਾਂਗੇ। ਲੋ ਵੀ, ਲੋ ਵੀ ਡੱਬਾ ਡੱਬਾ ਲੱਭ ਗਿਆ, ਡੱਬਾ ਵਾਈਫਾਈ ਦਾ ਜਿਹੜਾ ਸਾਡੇ ਘਰੇ ਲੱਗਾ ਸੀ। ਪ੍ਰੀਤ ਤੂੰ ਕਿੱਥੇ ਫਸੀ ਹੋ ਹੈ?
ਮੈਂ ਮਨਵੀਰ ਦੀ ਗੱਡੀ ਉੱਪਰ ਲੈ ਕੇ ਜਾਣੀ, ਕਹਿੰਦਾ ਉੱਪਰ।
ਚਲੋ ਪਹਿਲਾਂ ਲੈ ਜਾਓ ਉੱਪਰ ਗੱਡੀ, ਲੈ ਜਾਓ, ਲੈ ਜਾਓ, ਲੈ ਜਾਓ। ਉਹ ਤੂੰ ਗੱਡੀ ਲੈ ਲੈ ਜਾਓ, ਲੈ ਜਾਓ। ਤੈਨੂੰ ਕਹਿੰਦੇ ਗੱਡੀ ਸਵੇਰੇ ਸਵੇਰੇ ਦਿਖਦੀ ਹੋ ਹੈ।
ਤੇ ਕਿੰਨੇ ਗੇੜੇ ਲਵਾਉਂਦਾ ਥੱਲੇ।
ਮੈਂ ਤੈਨੂੰ ਕੀ ਕਹਿੰਦਾ, ਕਿੱਥੇ ਚੱਲਾਂ ਆ? ਹੈ, ਕਿੱਥੇ ਚੱਲਾਂ?
ਦੋਸਤੋ ਲੋ ਜੀ, ਆਪਾਂ ਤੁਹਾਨੂੰ ਦੱਸਿਆ ਹੀ ਆਪਾਂ HOME TOUR ਬਣਾਉਣਾ ਸੀਗਾ ਤੇ ਸਮਾਨ ਟਿਕਾਉਂਦੇ ਟਿਕਾਉਂਦੇ ਹੀ ਸਾਰਾ ਦਿਨ ਲੰਘ ਗਿਆ, ਹਜੇ ਉਹ ਵੀ ਨਹੀਂ ਟਿਕਿਆ ਹੈਗਾ ਚੱਜ ਨਾਲ। HOME TOUR ਤਾਂ ਫੇਰ ਆ ਜੇ ਸਮਾਨ ਸਾਰਾ ਚੱਜ ਨਾਲ ਟਿਕਿਆ ਹੋਵੇ ਨਾ। ਇੱਥੇ ਆਪਾਂ ਲਿਆ ਕੇ ਛਿੱਕਾ ਜਿਹਾ ਲਾਉਣਾ ਆ ਭਾਂਡੇ ਭੁੰਡੇ ਟਿਕਾਉਣ ਲਈ ਐਲੂਮੀਨੀਅਮ ਦਾ ਜਿਹੜਾ ਸੀਗਾ, ਭਾਜੀ ਹੁਣੀ ਉਹ ਲੈ ਗਏ ਸੀ, ਉਹਨਾਂ ਦੇ ਸੀਗੇ ਹਨਾ। ਹਜੇ ਭਾਂਡੇ ਭੁੰਡੇ ਇੱਦਾਂ ਪਏ ਆ। HOME TOUR ਫੇਰ ਹਨਾ ਕੱਲ੍ਹ ਪਾਵਾਂਗੇ ਆਪਾਂ ਤਰੀਕੇ ਜਿਹੇ ਨਾਲ, ਸਾਰਾ ਸਮਾਨ ਸਮੂਨ ਟਿਕਾ ਕੇ ਇੱਥੇ ਫਿਲਟਰ ਲਾ ਲੂਗੇ, ਸਾਰਾ ਜੋ ਵੀ ਮਾੜਾ ਮੋਟਾ ਸਮਾਨ ਟਿਕਾ ਕੇ ਉਹ ਫਿਰ ਲਾਵਾਂਗੇ। ਅੱਜ ਸਫਾਈਆਂ ਸਫਾਈਆਂ ਕਰਦੇ ਸਾਰਾ ਦਿਨ ਲੱਗ ਗਿਆ। ਤੇ ਇੱਧਰੋਂ ਫਿਰ ਆਹ ਕੀਤਾ ਕੰਮ, ਇੱਧਰਲੇ ਕਮਰੇ ਦੇ ਵਿੱਚ ਅਸੀਂ ਸਾਰੀ ਸਮਾਨ ਇੱਧਰਲੇ 'ਚ ਤਕਰੀਬਨ ਟਿਕਾ ਦਿੱਤਾ ਆ ਤੇ ਬਾਕੀ ਥੋੜ੍ਹਾ ਜਿਹਾ ਰਹਿੰਦਾ ਆ, ਸਮਾਨ ਸਮੂਨ ਖਿੱਲ ਰਿਹਾ ਆ, ਉਹ ਵੀ ਟਿਕਾ ਦੇਣਾ ਆ। ਤੇ ਬਾਕੀ ਚੱਲ ਮਨਵੀਰ ਕੋਠੇ 'ਤੇ। ਇਹ ਸਾਡਾ ਏਸੀ ਜਿਹੜਾ ਅੱਧੀ ਪਿਆ ਹੋਇਆ ਆ।
ਕਹਿੰਦਾ ਜੈ ਮਾਤਾ।
ਜੈ ਮਾਤਾ ਕਹਿੰਦਾ। ਹਜੇ ਸਾਡਾ ਏਸੀ ਅੱਧੀ ਪਿਆ ਹੋਇਆ, ਅਸੀਂ ਏਸੀ ਵੀ ਨਹੀਂ ਲਵਾਇਆ ਹਜੇ, ਹਜੇ ਏਸੀ ਵੀ ਰਹਿੰਦਾ ਲਾਉਣ ਵਾਲਾ ਕਮਰੇ ਦੇ ਵਿੱਚ। ਤੇ ਭਾਜੀ ਹੁਣਾਂ ਦਾ ਏਸੀ ਲੱਗਾ ਹੋਇਆ ਆ ਕਮਰੇ ਦੇ ਵਿੱਚ, ਆਹ ਦੇਖੋ, ਆਹ ਤੇ ਭਾਜੀ ਹੁਣਾਂ ਦਾ ਏਸੀ ਇਹਨਾਂ ਨੇ ਲਾਉਣਾ ਹਜੇ ਭਾਜੀ ਉਹਨਾਂ ਨੇ, ਤੇ ਫਿਰ ਬਾਅਦ 'ਚ ਅਸੀਂ ਆਪਣਾ ਲਾਵਾਂਗੇ। ਤੇ ਇੱਧਰ ਕਮਰਾ ਆ, ਆਹ ਆਹ ਇੱਕ ਕਮਰਾ ਇੱਧਰ ਆ। ਹਜੇ ਵਾਸ਼ਿੰਗ ਮਸ਼ੀਨ ਵੀ ਉੱਦੀ ਪਈ ਹੋਈ ਆ ਦੋਸਤੋ। ਵੀ ਇੱਦਾਂ ਵੀ ਸਮਾਨ ਤਾਂ ਟਿਕਾਇਆ ਨਹੀਂ, ਸਮਾਨ ਟਿਕਾਵਾਂਗੇ ਫਿਰ ਤਰੀਕੇ ਜਿਹੇ ਨਾਲ ਬਲੌਗ ਬਣੂਗਾ। ਇੱਕ ਆਹ ਕਮਰੇ 'ਚ ਬੈੱਡ ਲਾਵਾਂਗੇ ਅਸੀਂ ਤੇ ਆਹ ਹੈਗਾ ਇੱਧਰੋਂ ਬਾਹਰਲਾ ਪਾਸਾ ਤੇ ਸਾਹਮਣੇ ਦੇਖ ਸਕਦੇ ਤੁਸੀਂ, ਸਾਹਮਣੇ ਕਲੋਨੀ ਬਹੁਤ ਵਧੀਆ ਇਹ। ਗੈਸ ਕਰੋ ਅਸੀਂ ਕਿੱਥੇ ਰਹਿੰਦੇ ਹਾਂ ਸਾਰੇ ਜਾਣੇ, ਕਮੈਂਟ 'ਚ ਦੱਸਿਓ ਕਿਹੜੀ ਕਲੋਨੀ ਦੇ ਵਿੱਚ ਘਰ ਘਰ ਆ ਸਾਡਾ ਵਾਲਾ, ਕੋਈ ਦੱਸ ਸਕਦਾ? ਕਮੈਂਟ ਕਰਿਓ, ਗੈਸ ਕਰਿਓ, ਮਤਲਬ ਆਈਡੀਆ ਲਾਇਓ ਵੀ ਅਸੀਂ ਆਪਣੇ ਏਰੀਏ 'ਚ ਹੀ ਆ ਜਾਂ ਕਿਤੇ ਬਾਹਰ ਗਏ ਹੋਏ ਆ, ਇਹ ਦੱਸਿਓ ਜ਼ਰੂਰ ਕਮੈਂਟ ਕਰਕੇ।
ਡੱਬੇ ਡੁੱਬੇ ਆ, ਕੋਈ ਦੇ ਜੁਗਾੜ ਹੈ ਨਹੀਂ ਕੋਈ ਰੱਖਣ ਨੂੰ ਸਮਾਨ।
ਡੱਬਿਆਂ ਵਾਲੀ।
ਦੁੱਧ।
ਦੁੱਧ ਵਿੱਚ ਹੀ ਰੱਖਤਾ ਸੀ ਉਦੋਂ।
ਲੱਗਦਾ ਸਕਦਾ।
ਹੁਣ ਜੋਗਾ ਹੈਗਾ।
ਝਾੜੂ ਨਾਲ ਇੱਥੋਂ ਕੱਢ ਦੇਣਾ ਸੀ, ਪੈਰਾਂ ਲੱਗ ਜਾਣਾ।
ਆਹ ਕੱਢਣ ਲੱਗੀ ਆ ਵੀ।
ਕਹਿੰਦਾ ਨਿਕਲੋ ਘਰੋਂ।
ਕਹਿੰਦਾ ਨਿਕਲੋ ਘਰੋਂ।
ਚੱਲ ਜਾਈਏ।
ਸਾਨੂੰ ਤਾਂ ਇਹ ਨਾ ਦੋਨੋਂ ਜਾਣੇ
ਮੈਂ ਚੱਲ ਜਾਈਏ।
ਦੇਖ ਲਓ, ਤੁਹਾਡਾ ਦੋਨਾਂ ਜਣਿਆਂ ਦਾ ਸਰਨਾ ਨਹੀਂ ਸਾਡੇ ਬਿਨਾਂ।
ਆ ਦੇ ਆ ਦੇ।
ਇੱਕ ਮਿੰਟ, ਤੁਹਾਡਾ ਦੋਨਾਂ ਦਾ ਸਰਨਾ ਨਹੀਂ, ਤੁਸੀਂ ਕਿੱਡੇ ਕੱਢਣ ਨੂੰ ਤੇਜ਼ ਆ।
ਨਿਕਲ ਨਿਕਲ ਜਾਈਏ, ਨਿਕਲ ਜਾਈਏ ਘਰੋਂ। ਕਹਿੰਦਾ ਹਾਂ।
ਕੀ ਕਹਿੰਦਾ?
ਕਹਿੰਦਾ ਹਾਂ।
ਚੱਲੇ ਆ।
ਨਿਕਲ ਚੱਲ ਮੰਮੀ ਚੱਲੀਏ ਯਾਰ, ਆਪਾਂ ਨਹੀਂ ਰਹਿਣਾ।
ਆਪਾਂ ਚੱਲੇ ਆ। ਮੈਂ ਰਹਿਣਾ ਨਹੀਂ।
ਆਪ ਹੀ ਆਪਣੇ ਪਾਪਾ ਨਾਲ ਰਹਿ ਲਈ।
ਇਕੱਲੇ ਰਵੇ।
ਰਹੋ ਇਕੱਲੇ ਦੋਨੋਂ ਜਾਣੇ।
ਇਕੱਲੇ ਰਹਿ ਲੂੰਗੇ? ਰੋਟੀ ਕੌਣ ਪਕਾਊਗਾ? ਰੋਟੀ ਕੌਣ ਪਕਾ ਕੇ ਦਊ? ਮੰਨੂ, ਤੈਨੂੰ ਚੱਜ ਹੈਗਾ ਰੋਟੀ ਪਕਾਉਣ ਦਾ? ਕਹਿੰਦਾ ਮੰਮੀ ਪਕਾ ਦਊ।
ਇੱਕ ਮਿੰਟ ਆ ਤੇ ਮੈਂ ਆਉਣੀ ਆ, ਇਹਦੀਆਂ ਗੱਲਾਂ ਮੈਂ ਦੱਸਦੀ ਸਾਰਿਆਂ ਨੂੰ।
ਹੈ? ਤੈਨੂੰ ਰੋਟੀ ਪਕਾਉਣੀ ਆਉਂਦੀ? ਨਿਕਲ ਘਰੋਂ ਕਹਿੰਦਾ। ਤੇ ਆਪਾਂ ਤਾਂ ਨੀ ਰੋਟੀ ਪਕਾ ਕੇ ਦੇਣੀ ਹੈ, ਆਪਾਂ ਤਾਂ ਤੈਨੂੰ ਸੇਵਾ ਨਹੀਂ ਕਰਨੀ। ਤੇ ਰਹੀ ਭੁੱਖਾ। ਹਾਂ।
ਤੁਸੀਂ ਨਿਕਲੋ ਘਰੋਂ ਮੈਨੂੰ, ਤੁਸੀਂ ਨਿਕਲੋ ਘਰੋਂ। ਚਲੋ ਆ ਜਾਓ। ਮੇਰੀ ਗੱਲ ਸੁਣੋ, ਕਹਿ ਆ ਜਾ, ਆ ਜਾ ਅੰਦਰ ਆਣ ਕੇ ਕਹਿ, ਅੰਦਰ ਆਣ ਕੇ ਕਹਿ। ਮੈਨੂੰ ਤੇਰੇ ਪੈਰਾਂ 'ਚ ਕੀੜਾ। ਅੰਦਰ ਆਣ ਕੇ ਕਹਿ। ਅੱਛਾ ਅੱਛਾ, ਹੁਣ ਬੋਲ, ਕੀ ਬੋਲਦਾ ਸੀ? ਕਿਉਂ ਨਿਕਲਾਂ ਘਰੋਂ?
ਆ ਨੀ ਪਾਣੀ ਸਵਾਦ ਲੱਗਦਾ।
ਹਮ।
ਪਤਾ ਨੀ ਟੈਂਕੀ ਗੰਦੀ ਹੈ, ਉਹਦੇ ਪੀ ਜਾਂਦੀ।
ਨਹੀਂ ਸੱਚ, ਉਹ ਟੈਂਕੀ 'ਚ ਪਾਣੀ ਨਾ ਪੀਓ।
ਤੇ ਪਾਣੀ ਕਿੱਥੋਂ ਲੈਣਾ?
ਇੱਥੋਂ।
ਨਹੀਂ, ਇੱਥੋਂ ਥੋੜੀ, ਇੱਥੋਂ ਹੀ ਆ।
ਪਤਾ ਕੀ ਆ, ਹਾਂ ਇਹ ਟੂਟੀ 'ਚ ਨਾ ਭਾਈ ਸਵੇਰੇ ਟੂਟੀ ਸਾਫ਼ ਕਰਕੇ ਗਏ ਆ ਵਾਲੀ।
ਨਹੀਂ, ਇਹ ਸਾਰੀਆਂ ਟੂਟੀਆਂ 'ਚ ਕਾਲਾ ਹੋਰ ਤਰ੍ਹਾਂ ਦਾ ਪਾਣੀ ਆਉਂਦਾ।
ਹਾਂ, ਇਹਦੇ ਚ ਉਹ ਬਹੁਤ ਨਿਕਲਿਆ ਦੂਜਾ ਹਾਂ, ਤਾਂ ਮੈਂ ਇਹਨੂੰ ਚਲਾਇਆ ਸੀ ਸਵੇਰੇ।
ਗੰਦ। ਇਹ ਟੂਟੀਆਂ ਸਾਰੀਆਂ ਟੂਟੀਆਂ ਨਹੀਂ, ਫੈਕਟਰੀ ਜਿਹਾ ਲਵਾ ਲਓ ਆਪਣੀ।
ਟੂਟੀਆਂ ਸਾਰੀਆਂ ਹੀ ਸਾਡੀਆਂ ਖਰਾਬ ਹੋ ਗਈਆਂ ਤੇ ਇੱਥੇ ਸਾਨੂੰ ਸਾਰੀਆਂ ਟੂਟੀਆਂ ਸਹੀ ਕਰਵਾਉਣੀਆਂ ਪੈਣੀਆਂ ਆ। ਤੇ ਬਾਕੀ ਭਾਜੀ ਹੁਣੀ ਇੱਕ ਕਰਕੇ ਗਏ ਸਵੇਰੇ, ਇੱਕ ਭਾਜੀ ਹੁਣੀ ਸਵੇਰੇ ਕਰਕੇ ਗਏ ਆ ਟੂਟੀ ਸਾਫ਼। ਤੇ ਬਾਕੀ ਆਪਾਂ ਫਿਲਟਰ ਉੱਥੇ ਆਪਣਾ ਲਵਾ ਲੈਣਾ ਆ। ਭਾਜੀ ਹੁਣੀ ਆਪਣਾ ਇੱਟਾਂ ਲਾ ਕੇ ਲੈ ਗਏ ਆ। ਤੇ ਇੱਥੇ ਬਾਈਕ ਵਗੈਰਾ ਖੜੀ ਸੀ, ਉਹ ਵੀ ਲੈ ਗਏ, ਇੱਕ ਸਕੂਟਰੀ ਰਹਿ ਗਈ ਉਹਨਾਂ ਦੀ।
ਭੈੜਾ ਜਿਹਾ ਪਾਣੀ, ਭੈੜਾ ਜਿਹਾ ਆਉਂਦਾ।
ਕਿਉਂਕਿ ਫਿਲਟਰ ਦਾ ਪਾਣੀ ਹੈ ਨਾ, ਮੂੰਹ ਲੱਗਾ ਹੁੰਦਾ ਨਾ, ਇਸ ਕਰਕੇ। ਹੈ ਮਨਵੀਰ, ਮੰਮੀ ਦੇਖ ਲਾ, ਆਪਾਂ ਨੂੰ ਕਹਿੰਦਾ ਘਰੋਂ ਨਿਕਲੋ।
ਕਹਿਣਾ ਹੀ ਹੈ ਹੈਂ।
ਮੈਨੂੰ ਵੀ ਕਹਿੰਦਾ, ਮੈਨੂੰ ਕਹਿੰਦਾ ਚੱਲ ਘਰੋਂ।
ਮੈਂ ਭੜਕਣਾ ਬਹੁਤ। ਚਲ ਚੱਲੀਏ ਚੀਜ਼ੀ ਖਾਣ, ਚਲ ਚੀਜ਼ੀ ਖਾਣ ਚੱਲੀਏ। ਚਾਹ ਬਣ ਗਈ ਆ।
ਹੋਰ
ਕਿੱਦਾਂ ਦੀ ਬਣੀ
ਸੋ
ਚਾਹ? ਲੈ ਕੇ ਜਾਣਾ ਜੀ ਉੱਪਰ ਹੁਣ ਆਪਾਂ। ਮੇਰਾ ਤਾਂ ਦੁਖਦਾ ਸੀਗਾ ਸਿਰ। ਨਿਕਲ ਬਾਹਰ, ਨਿਕਲ ਘਰੋਂ, ਘਰੋਂ ਨਿਕਲੋ।
ਇਹ ਵੀ ਲੈ ਲੈਣੀ ਚਾਹ। ਇਹਦੇ ਦੁੱਧ ਹੈਗਾ ਉੱਪਰ?
ਕੀ ਨਾ।
ਆ ਡੋਲੂ ਚ ਪਿਆ ਜਿਹੜਾ, ਇੱਥੇ ਲਿਆ ਚਾਹ ਪਾ ਕੇ। ਅੱਛਾ, ਤੱਤੇ ਆ ਜਿਆ ਪੋ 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 ਬਹੁਤ ਬਣਿਆ ਫਿਰਦਾ ਵਾ, ਬੋਲ ਹੁੰਦਾ ਨਹੀਂ।
ਮੰਮੀ ਕਹਿੰਦੀ ਚੱਲ ਨਿਕਲ ਘਰੋਂ। ਤਤਲਾ ਤਤਲਾ ਕੇ ਬੋਲਦਾ ਹੈ, ਤਤਲਾ ਕੇ। ਮੰਨੂ, ਚੱਲ ਅੰਦਰ, ਅੰਦਰ ਚੱਲ ਜਾ।
ਉਹ ਨਾ ਭਾਂਡੇ ਖਰਾ।
ਮੈਨੂੰ ਨਾ ਖਲਾਰ ਪੁੱਤ। ਓ, ਇਹ ਮੁੰਡਾ ਸਾਡਾ ਤਾਂ ਨਾ ਬਸ ਇੱਥੇ ਖਲਾਰਾ ਹੀ ਪਾਉਣ ਜੋਗਾ ਰਹਿ ਗਿਆ ਇਹ। ਚਲੋ ਜੀ,
ਲੈ ਮੈਂ ਇੱਥੇ ਪਾ ਲੈਣੀ ਪਾ ਕੇ।
ਆ ਜਾ।
ਹਾਂ, ਰੱਖ ਉੱਥੇ, ਆ ਚੱਲੀ ਉੱਪਰ। ਨਹੀਂ ਪੁੱਤ, ਰੱਖ ਦੇ।
ਮਨ ਰੱਖ ਦੇ ਬੁੱਗੇ।
ਮੈਨੂੰ ਨਹੀਂ ਰੱਖ ਦੇ ਕਿ ਆਪਾਂ ਖੇਲੂਗੇ।
ਚਲ ਆ ਜਾ ਅੰਮਾ।
ਹਾਂ, ਇਹਨੂੰ ਉੱਥੇ ਰੱਖਿਆ, ਉੱਥੇ ਰੱਖਿਆ। ਹਾਂ, ਆ ਚੱਲ ਆ ਜਾ। ਕੀ ਨਹੀਂ ਪੁੱਤ, ਇਹ ਵੀ ਗਵਾਚ ਜਾਣਾ ਤੈਨੂੰ।
ਮੰਮੀ ਨਾਲ ਬਹੁਤ ਖੇਡਦਾ ਇਹ।
ਇਹ ਨਹੀਂ ਲੈਣਾ, ਰਹਿਣ ਦੇ, ਮੈਂ ਨਹੀਂ ਖੇਡਣਾ ਤੈਨੂੰ। ਰੱਖ ਦੇ ਤੇ ਮੈਂ ਨਹੀਂ ਖੇਡਣਾ। ਹਾਂ ਹਾਂ, ਚਲ ਤੇ ਚੀਜ਼ਾਂ ਲਗਾਉਣੀਆਂ ਪੈਣੀਆਂ ਤਾਂ ਬਾਹਰ ਸੁੱਟ ਦੇਣੀ ਉੱਪਰ ਪੁੱਤ।
ਇਹਨੇ ਸੁੱਟ ਦੇਣੀ ਆ, ਸਹੀ ਗੱਲ ਆ।
ਚੱਲ ਚੱਲ।
ਮਨਵੀਰ।
ਉਹ ਚੱਲ, ਪਤਾ ਨੀ ਕੀ ਕਹੀ ਉੱਪਰ ਚਲੀਏ। ਸਾਨੂੰ ਵੀ ਇਹ ਹਿੰਦੀ ਚ ਬੋਲ।
ਆ ਗਿਆ।
ਆ ਪਾਣੀ।
ਫੇਰ ਹੋ ਗਿਆ।
ਇੰਨਾ ਪਾਣੀ ਤੁਸੀਂ ਪੈਰ ਤਿਲਕਣ ਲੱਗਾ ਹੀ ਨਹੀਂ।
ਵੇ ਉੱਠ ਜਾ, ਉੱਠ ਜਾ ਜਲਦੀ। ਚਾਹ ਰੱਖੀ ਆ ਉਧਰਲੀ ਸਾਈਡ,
ਮੁੰਡੇ ਦੀ ਚਾਹ।
ਧਿਆਨ ਰੱਖਿਓ। ਚਲੋ ਵੀ ਆਹ ਦੇਖੋ ਜੀ, ਆ ਤਾਂ ਸੁੱਤੇ ਹੋਏ ਆ ਤੇ ਸਾਡੇ ਪਾਣੀ ਜਿਹੜਾ ਏਸੀ ਦਾ।
ਦੇ ਵਿੱਚ ਕੰਮ ਕਰਨ ਦਾ ਵੀ ਮਜ਼ਾ ਵੱਖਰਾ ਹੀ ਆ। ਚੱਪਲਾਂ ਲਾਗੇ ਰੱਖੀਆਂ, ਸਾਈਡ ਨੂੰ ਕਰੋ ਬਣੀਆਂ ਹੋਈਆਂ।
ਗਰਮੀ ਬਹੁਤ ਹੈ।
ਹਾਂਜੀ
ਮੰਮੀ ਕਿੱਥੇ ਆ?
ਇਹ ਟੋਕਰੀ ਵੀ ਦੇ ਦੇ।
ਹਾਂਜੀ ਨੰਨੂ ਜੀ, ਸਤਿ ਸ੍ਰੀ ਅਕਾਲ ਬੋਲੋ ਪਾਪਾ ਨੂੰ। ਨੰਨੂ ਬੋਲੋ ਸਤਿ ਸ੍ਰੀ ਅਕਾਲ।
ਆ ਕਰੜੀਆਂ ਤੇ ਦੇਖ ਲੈ
ਲੋ ਵੀ ਦੋਸਤੋ, ਅੱਜ ਜਿਹੜਾ HOME TOUR ਬਣਾਉਣਾ ਸੀ, ਸੋ ਦੋਸਤੋ ਕਿਉਂਕਿ ਤੁਹਾਡੇ ਕੱਲ ਮੈਸੇਜ ਬਹੁਤ ਜ਼ਿਆਦਾ ਆਏ ਸੀ, ਥੋੜਾ ਜਿਹਾ ਸਾਡਾ ਸਮਾਨ ਟਿਕਾਇਆ ਨਹੀਂ, ਬਸ ਸਮਾਨ ਟਿਕ ਜਾਣਾ, ਹੁਣ HOME TOUR ਹੀ ਬਣਨਾ ਆ।
ਹੈ ਹਾਲੇ ਸਾਡਾ ਸਮਾਂ ਉਹ ਸਹੀ। ਨਹੀਂ, ਉਹ ਲਿਆਵਾਂਗੇ ਜਿਹੜਾ ਭਾਂਡਾ।
ਕੋਈ ਨਾ ਫਿਲਟਰ ਲਾ ਦੇਣਾ ਆਪਾਂ, ਕੋਈ ਨਾ ਫਿਲਟਰ ਲਾਉਣਾ ਇੱਕ ਆਪਾਂ, ਹੋਰ ਵੀ ਸਮਾਨ ਲਗਾਣਾ ਵਾਲਾ ਹੈ ਦੋਸਤੋ। ਗੁਰੂ ਵਾਲਾ ਬਣੀਏ
ਹਾਲੇ ਉਹ ਥੈਲਾ।
ਫਿਲਟਰ ਤਾਂ ਲਗਾਉਣ ਵਾਲਾ ਹਜੇ ਆਪਣੇ ਉਹ ਲਵਾਉਣਾ ਆਪਾਂ ਸ਼- ਆਪਣਾ ਭਾਂਡੇ ਰੱਖਣ ਵਾਲਾ ਰੈਂਕ, ਔਰ ਰੈਂਕ ਰੱਖਣਾ ਉੱਥੇ
ਹੈ ਰੈਂਕ, ਮਤਲਬ ਸਾਡਾ ਰਸੋਈ ਦਾ ਕੰਮ ਰਹਿੰਦਾ ਆ, ਇਹ ਸੈੱਟ ਕਰਕੇ ਫੇ HOME TOUR ਚੱਕ ਦਿਆਂਗੇ।
ਮਾਰੋ।
ਲੱਕੜੀ ਦਾ।
ਏਸੀ ਬੰਦ ਕੀਤਾ ਕੋਠੇ ਤੋਂ?
ਇਹ ਤੁਸੀਂ ਕਰਕੇ ਆਏ, ਤੁਸੀਂ ਆਏ ਲਾਸਟ ਤੇ।
ਬਸ ਜਾਓ, ਬੰਦ ਕਰਕੇ ਆਓ।
ਮੈਂ ਕਰਕੇ ਆਉਂਦਾ ਆ।
ਧਿਆਨ ਰੱਖੋ।
ਤੇ ਵੇਖੋ ਵੇਖੋ, ਬਾਲਟੀ ਚੱਕ ਕੇ ਬਾਹਰ ਸੁੱਟ ਦੋ, ਉੱਥੇ ਸੁੱਟ ਦੋ, ਬਾਥਰੂਮ 'ਚ ਡੋਲ ਦਿਓ ਪਾਣੀ।
ਕਰਿਓ ਯਾਰ ਇੱਕ ਜਣਾ।
ਆਪਾਂ ਕੱਪੜੇ ਧੋਣੇ ਕਿੱਦਾਂ ਧੋਈਏ?
ਮੈਂ ਤਾਂ ਵਿਹਲੀ ਕੀਤੀ ਆ ਹੁਣ ਸਾਰੀ ਉਹ।
ਕਰਤੀ।
ਤਾਂ ਹੋਰ।
ਮੈਂ ਕੀ ਕਹਿੰਦੀ, ਅਬ ਸਰਫ ਹੀ ਲੈ ਆਉਂਦੇ ਯਾਰ, ਸਰਫ ਕੱਪੜੇ ਧੋਣ ਵਾਲੇ।
ਤੂੰ ਉਧਰ ਮੰਗਵਾਈ ਨਹੀਂ ਸੀ ਤੂੰ ਮੈਂ ਤੇ- ਜਿੱਦਣ ਅੱਗੇ ਲੈ ਤੇ
ਮੰਗਾਈ ਸੀਗੀ, ਇਹਨਾਂ ਨੇ ਲਿਆਂਦੀ ਨਹੀਂ ਕੁਛ ਵੀ।
ਲਿਆਂਦੀ ਨਹੀਂ ਮੈਂ।
ਹੁਣ ਕੀ ਪਤਾ ਹੀ ਆ ਮੈਂ
ਮੈਂ ਏਸੀ ਬੰਦ ਕਰਕੇ ਆਵਾਂ ਪਹਿਲਾਂ।
ਸਰਫ ਹੀ ਰਹਿ ਗਈ ਸਵੇਰੇ ਲੈਣ।
ਉਹ ਵੀ ਦੋਸਤੋ ਏਸੀ ਸਾਡੇ ਪੌਡੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਪੌਦੇ ਬਣੇ ਹੋਏ ਆ। ਪੱਖਾ ਵੀ ਚੱਲਦਾ ਪਿਆ ਆ। ਉਹ ਭਾਜੀ ਉਹਨਾਂ ਨੇ ਇਨਵੈਟਰ ਸਵੇਰੇ ਲਾਇਆ ਸੀਗਾ ਤੇ ਇਨਵੈਟਰ ਲਾਇਆ ਸੀ ਭਾਈ ਨੇ ਸਵੇਰੇ, ਉਹ ਨਹੀਂ ਕੀਤਾ। ਉਹ ਦੂਜਾ ਪੱਖੇ ਅਸੀਂ ਹੁਣ ਕਿਤੇ ਲਾਈਟਾਂ ਲੂਟਾਂ ਨਹੀਂ ਚੱਲਦੀਆਂ ਪਈਆਂ ਇਨਵੈਟਰ ਕਰਕੇ। ਉਹ ਸਾਰਾ ਕੁਝ ਮੈਂ ਫੇਰ ਉਹ ਕੀਤਾ। ਹੁਣ ਮੈਂ ਦੇਖਿਆ ਤਾਰ ਹੀ ਨਹੀਂ ਭਾਜੀ ਉਹ ਨਹੀਂ ਲਾ ਕੇ ਗਏ ਸੀ, ਤਾਰ ਲਾਈ ਹੋਈ ਸੀ ਜਿਹੜੀ ਇਨਵੈਟਰ ਦੀ ਤਾਰ ਨਹੀਂ ਹੁੰਦੀ ਮੇਨ, ਉਹ ਨਹੀਂ ਲਾਈ ਸੀ, ਉਹ ਬਾਹਰ ਸੀਗੀ। ਉਹ ਫਿਰ ਲਾਉਂਗੇ ਤਾਂ ਲਾਈਟ ਆਉਂਗੀ। ਉਹ ਫਿਰ ਮੈਂ ਲਾਈ ਤੇ ਲਾਈਟ ਆ ਗਈ ਘਰ ਦੇ ਵਿੱਚ।
ਨਾਲੇ ਉਹਨੇ ਕਿਹੜਾ ਕਾਰੀਗਰ ਆਂਦਾ ਸੀ, ਉਹਨੂੰ ਪੁੱਛ।
ਕਾਰੀ ਕਾਰੀਗਰ ਨਹੀਂ, ਘਰ ਦੇ ਬੰਦਾ ਹੋਣਾ, ਮਾਮਾ ਜੀ ਦਾ ਮੁੰਡਾ ਹੋਣਾ ਨਾ,
ਨਹੀਂ, ਉਹ ਮਾਮਾ ਜੀ ਦਾ ਮੁੰਡਾ ਸੀਗਾ ਭਾਜੀ ਦੇ।
ਅੱਛਾ।
ਪਤਾ ਨਹੀਂ ਹੋਣਾ ਮੈਨੂੰ ਪਤਾ ਨਾ। ਮੈਂ ਸੋਚਦਾ ਸੀ, ਮੈਂ ਕਿਹਾ ਪਤਾ ਨਹੀਂ ਲਾਈ ਕਿ ਨਹੀਂ ਹੋਣੀ। ਸਵੇਰ ਦੀ ਗੱਡੀ ਨਹੀਂ ਕੱਢੀ, ਇੱਦਾਂ ਖੜੀ ਹੋਆ ਸਵੇਰ ਦੀ।
ਇਹਦੇ ਵਿੱਚੋਂ ਡੱਬਾ ਕੱਢ ਦੇ ਆ ਜਿਹੜਾ।
ਹਾਂ, ਕੱਲ ਮੈਨੂੰ ਮੈਸੇਜ ਆਇਆ ਸੀ ਕੁੜੀ ਦਾ ਇੱਕ ਦਾ, ਕਹਿੰਦੀ ਵੀ ਤੁਸੀਂ ਸਾਡੇ ਮਹੱਲੇ 'ਚ ਆਏ ਆ। ਮੰਮੀ ਸਾਹਮਣੇ ਪਿੱਪਲ ਆ ਉਹਦੇ।
ਉਹ ਦੇ ਸਾਹਮਣੇ ਪਿੱਪਲ ਆ। ਪਿੱਪਲ ਤੈਨੂੰ ਬਹੁਤ ਪਤਾ ਪਿੱਪਲ ਕੀ ਹੁੰਦਾ। ਅੰਦਰ ਚੱਲ। ਹੈਂ ਕੀ ਕੀ? ਚੱਲ ਅੰਦਰ। ਆਹ ਦੇਖੋ ਕਾਡੇ ਦੇਖਦਾ, ਕਾਡੇ ਦੇਖਦਾ। ਚੱਲ ਅੰਦਰ ਚੱਲ ਮਨੂ, ਅੰਦਰ ਚੱਲ, ਤੇ ਬਾਹਰ ਨਹੀਂ ਨਿਕਲਿਆ ਪੁੱਤ। ਹਜੇ ਨਵੇਂ ਨਵੇਂ ਆਏ ਆ ਨਾ ਆਪਾਂ, ਨਵੇਂ ਨਵੇਂ ਆਏ ਆ ਆਪਾਂ ਇੱਥੇ। ਹਾਂ ਕਿੱਦਾਂ ਦੋਸਤੋ, ਮੰਮੀ ਹੁਣੀ ਸਬਜ਼ੀ ਕੱਟਣ ਦੇ ਆ, ਆਪਾਂ ਇੱਥੇ ਬੈਠੇ ਆ। ਤੇ ਅੱਜ ਬਣਾਉਣਾ ਸੀ HOME TOUR ਵਲੌਗ। ਯਾਰ HOME TOUR ਵਲੌਗ ਬੰਦਾ ਬੰਦਾ ਰਹਿ ਗਿਆ। ਮੈਨੂੰ ਬੜਾ ਯਾਰ ਹੋਣ ਡਿਆ ਵੀ ਮੈਂ ਕੱਲ ਸਾਰਿਆਂ ਨੂੰ ਕਿਹਾ ਸੀ ਵੀ ਮੈਂ HOME TOUR ਵਲੌਗ ਪਾਉਣਾ ਹੈ ਅੱਜ, ਉਹ HOME TOUR ਵਲੌਗ ਰਹਿ ਗਿਆ ਮੇਰਾ। ਕੋਈ ਨਾ, ਕੱਲ੍ਹ ਨੂੰ ਆਪਾਂ ਪਾ ਦੇਣਾ HOME TOUR ਵਲੌਗ, ਟੈਨਸ਼ਨ ਨਾ ਲਓ। ਓ ਮਾਈ ਗੋਡ, ਟ੍ਰਾਈਸੈਪ ਇੱਧਰ ਸ਼ੀਸ਼ਾ ਲੱਗਾ ਯਾਰ, ਬੜੀ ਖੁਸ਼ੀ ਹੁੰਦੀ ਆ ਉੱਦਾਂ। ਚਲੋ ਇੱਕ ਗੱਲ ਆ, ਚਲੋ ਜੋ ਕੀਤਾ ਮਾਲਕ ਨੇ ਬਹੁਤ ਚੰਗਾ ਕੀਤਾ, ਆਪਾਂ ਇਹ ਨਹੀਂ ਕਵਾਂਗੇ ਵੀ ਬਹੁਤ ਮਾੜਾ ਹੋਇਆ। ਕੋਈ ਗੱਲ ਨਹੀਂ, ਮੈਂ ਤਾਂ ਹੁਣ ਇਹ ਸੋਚਦਾ ਆ ਵੀ ਜੋ ਹੋ ਗਿਆ ਚੰਗਾ ਹੋ ਗਿਆ ਯਾਰ। ਫਿਰ ਖਰੇ ਟਾਈਮ ਸਾਨੂੰ ਜਵਾਬ ਦਿੱਤਾ, ਪਰ ਉਹ ਗੱਲ ਥੋੜ੍ਹੀ ਸਾਨੂੰ ਸਾਰੇ ਪੁੱਛਦੇ ਆ, ਦਿਲ ਲੱਗ ਗਿਆ।
ਸਾਨੂੰ ਪੁੱਛਦੇ ਦਿਲ ਲੱਗ ਗਿਆ।
ਦਿਲ ਤਾਂ ਹੁਣ ਲਾਉਣਾ ਹੀ ਪੈਣਾ ਦੋਸਤੋ, ਗੱਲ ਇੱਦਾਂ ਵੀ ਦਿਲ ਲਾਉਣਾ ਹੀ ਪੈਣਾ। ਕੋਠੇ ਤੇ ਆ ਜਾਓ ਤੇ ਦਿਲ ਤਾਂ ਲਾਉਣਾ ਹੀ ਪੈਣਾ ਆ। ਵੀ ਗੱਲ ਇੱਦਾਂ ਆ ਵੀ ਹੁਣ ਕਿਹੜਾ ਉੱਥੇ ਸਾਡਾ ਮੁੰਡਾ ਕੱਲ੍ਹ ਗਿਆ ਨਾ ਜਦੋਂ ਘਰ ਦੇ ਵਿੱਚ, ਇਹਨੇ ਨਾ ਜਦੋਂ ਉੱਥੇ ਐਂਟਰੀ ਕੀਤੀ ਮਨਵੀਰ ਨੇ, ਤੇ ਯਾਰ ਮੈਨੂੰ ਬੜਾ ਹੋਰ ਤਰ੍ਹਾਂ ਹੋਇਆ ਵੀ ਉੱਥੇ ਜਦੋਂ ਬੈਠਾ, ਇਹ ਕਹਿੰਦਾ, ਇਹ ਜਦੋਂ ਅੰਦਰ ਗਿਆ ਨਾ ਗੇਟ ਦੇ, ਸਾਡਾ ਸਮਾਨ ਰਹਿੰਦਾ ਸੀ ਉੱਥੋਂ ਚੱਕਣ ਵਾਲਾ ਥੋੜ੍ਹਾ ਜਿਹਾ, ਤੇ ਇਹ ਜਦੋਂ ਉੱਥੇ ਗਿਆ, ਇਹ ਕਹਿੰਦਾ ਕਹਿੰਦਾ ਘਰੇ ਆ ਗਏ, ਘਰੇ ਆ ਗਏ, ਘਰੇ ਆ ਗਏ। ਇਹਨੇ ਇੱਦਾਂ ਕੀਤੀ ਹੈ ਨਾ, ਮੈਨੂੰ ਬੜਾ ਹੋਇਆ ਯਾਰ। ਮੈਂ ਕਿਹਾ ਦੇਖ ਲਓ ਨਾ ਵੀ ਨਿਆਣੇ ਨੂੰ ਕੀ ਪਤਾ, ਨਿਆਣੇ ਨੂੰ ਤਾਂ ਇਹ ਸੀ ਵੀ ਸਾਡਾ ਘਰ ਤਾਂ ਇਹ ਹੀ ਆ। ਵੀ ਕਹਿੰਦਾ ਅਸੀਂ ਕਿਉਂਕਿ ਦੋ ਦਿਨ ਹੋ ਗਏ ਸੀ ਇੱਥੇ, ਇੱਕ ਦੋ ਦਿਨ ਹੋ ਗਏ ਇੱਥੇ ਆਇਆਂ ਨੂੰ, ਕਹਿੰਦਾ ਘਰੇ ਆ ਗਏ, ਘਰੇ ਆ ਗਏ, ਘਰੇ ਆ ਗਏ ਮਨਵੀਰ ਕਹਿੰਦਾ, ਤੇ ਭੰਗੜਾ ਜਿਹਾ ਪਾਉਣ ਲੱਗ ਪਿਆ। ਤੇ ਮੈਨੂੰ ਬੜਾ ਹੋਇਆ ਯਾਰ, ਮੈਂ ਕਿਹਾ ਦੇਖ ਲਓ ਨਿਆਣਾ ਹਨਾ ਵੀ, ਪਰ ਗੱਲ ਇੱਦਾਂ ਵੀ ਚਲੋ ਫਿਰ ਵੀ ਜੋ ਹੋ ਗਿਆ ਸੋ ਸਹੀ ਆ ਨਾ ਮਾਲਕ। ਹਾਂਜੀ ਪੁੱਤ ਮੈਨੂੰ ਆਪਾਂ ਨਵੇਂ ਘਰੇ ਆ ਗਏ ਆ। ਹੈਂ, ਕਿਹੜਾ ਘਰ ਸੋਹਣਾ, ਇਹ ਵਾਲਾ ਕਿ ਉਹ ਵਾਲਾ ਜਿੱਥੇ ਪਹਿਲਾਂ ਸੀ ਆਪਾਂ? ਘਰ ਕਿਹੜਾ ਸੋਹਣਾ, ਇਹ ਵਾਲਾ? ਕਿਹੜਾ ਘਰ ਸੋਹਣਾ, ਕਿਹੜਾ, ਇਹ ਵਾਲਾ ਜਾਂ ਉਹ ਵਾਲਾ ਜਿੱਥੇ ਰਹਿੰਦੇ ਸੀ ਉਹ ਘਰ ਸੋਹਣਾ ਆ? ਜਿੱਥੇ ਪਹਿਲਾਂ ਰਹਿੰਦੇ ਸੀ ਉਹ ਘਰ ਸੋਹਣਾ ਆ? ਹੈਂ, ਤੁਸੀਂ ਇੱਕ ਗੱਲ ਦੱਸਿਓ ਵੀ ਮਨਵੀਰ ਨੂੰ ਤੁਹਾਨੂੰ ਕੀ ਲੱਗਦਾ ਕਿਹੜਾ ਘਰ ਵਧੀਆ ਲੱਗਦਾ ਸੀ, ਇਹ ਜਾਂ ਉਹ ਵਾਲਾ? ਪੁੱਛ ਲਈਏ ਸਾਰਿਆਂ ਨੂੰ। ਤੂੰ ਦੱਸ ਕਿਹੜਾ ਘਰ ਵਧੀਆ ਲੱਗਦਾ, ਇਹ ਵਾਲਾ ਕਿ ਉਹ ਵਾਲਾ? ਹੈਂ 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 ਕਦੀ ਕਹਿ ਦਿੰਦਾ ਇਹ, ਕਦੀ ਕਹਿੰਦਾ ਉਹ। ਲੇਜ਼ ਖਾਂਦਾ ਆ, ਲੇਜ਼ ਪੀਲੇ ਪੀਲੇ।
ਹਾਂਜੀ, ਕੀ ਲੱਗ ਗਿਆ ਤੜਕਾ? ਆਪਾਂ ਲਾਉਂਦੇ ਪਏ ਹਾਂ ਤੜਕਾ। ਅੱਜ ਕੀ ਬਣਾਉਣ ਲੱਗੇ ਆਪਾਂ? ਸ਼ਿਮਲਾ ਮਿਰਚ। ਇੱਥੇ ਬਣ ਜਾਂਦੀ ਨਾ ਸਬਜ਼ੀ,
ਹਾਂ।
ਆਹ ਕੜਾਈ ਦੇ ਵਿੱਚ ਜਲਦੀ ਬਣਦੀ ਆ। ਕੀ ਨੰਨੂ? ਹਾਂਜੀ, ਆਹ ਦੇਖੋ ਵੀ ਤੜਕਾ ਲੱਗਦਾ। ਸਬਜ਼ੀ ਮੰਮਾ ਲੈ ਕੇ ਆਏ ਤੁਰ ਕੇ ਅੱਜ। ਇੱਥੇ ਆਇਆ ਨਹੀਂ ਭਾਈ ਕੋਈ ਨਾ ਕੋਈ ਸਬਜ਼ੀ ਸੁਬਜ਼ੀ ਵਾਲਾ।
ਨਹੀਂ, ਲੋਕੀ ਭੋਗ ਲੈ ਆਉਂਦੇ ਆ।
ਹੂੰ ਮਿਰਚਾਂ ਆ ਲਓ। ਬੰਦ ਕਰਨਾ ਆ ਲੈ, ਕਰਤਾ ਬੰਦ। ਉਹਨੂੰ ਹੁਣ ਬੰਦ ਕਿੱਦਾਂ ਦੱਸ ਕਰਾਂ ਮੈਂ? ਹਾਂਜੀ ਜੀ, ਜਿਹੜਾ ਇਸ ਟਾਈਮ ਸਬਜ਼ੀ ਨੂੰ ਤੜਕਾ ਲੱਗ ਚੁੱਕਾ ਜੀ। ਸੋ ਯਮੀ ਯਮੀ, ਦਿਖਣ ਨੂੰ ਤਾਂ ਸਵਾਦ ਲੱਗਦੀ ਪਈ ਆ। ਆਹ ਦੇਖੋ ਨੰਨੂ ਬੈਠਾ।
ਤੁਸੀਂ ਖਾਂਦੇ ਆ?
ਮੈਂ ਖਾਊਂ, ਮੈਂ ਖਾਊਂ। ਨਹੀਂ ਨਹੀਂ, ਮੈਂ ਖਾਊਂ।
ਨਹੀਂ ਲੈ ਹਾਂ,
ਹੈ ਨਹੀਂ
ਮੈਨੂੰ ਕੋਲ
ਨਹੀਂ, ਮੈਂ ਖਾਊਂ, ਮੈਂ ਖਾਊਂ।
ਲੈ
Thank you. ਓ
ਲੈ
ਮੰਮਾ, ਮੈਂ ਨਹੀਂ ਇਹਨੂੰ ਬੁਲਾਉਣਾ।
ਲੋ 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 ਦੇ ਦੇ। ਸਵਾਦ ਆਏ।
Thank you.
ਇਹ ਪੰਜਾਂ ਪੰਜਾਂ ਦੇ ਵਧੀਆ ਆ, ਹੈਨਾ?
ਇਹਨੇ ਤਾਂ ਵੀਹ ਵਾਲੀ ਵੀ ਉਹਨਾਂ ਕੁ ਕੰਮ ਕਰਨਾ ਤੇ ਪੰਜ ਵਾਲੀ ਵੀ।
ਖਾ ਲੈ।
ਦਾਦੀ ਨਾਲ ਖੁਸ਼ ਰਹਿੰਦਾ।
ਹੈਂ?
ਮੈਂ ਕਿਹਾ ਦਾਦੀ ਨਾਲ ਖੁਸ਼ ਰਹਿੰਦਾ।
ਖਾ ਲੈ। ਚੀਜ਼ੀ ਲਿਆ ਕੇ ਦਿੱਤੀ ਨਾ ਦਾਦੀ ਨੇ, ਹਨਾ? ਪਾਪਾ ਨੇ ਨਹੀਂ ਲਿਆਉਂਦਾ?
ਕਿੱਥੋਂ ਕਿੱਥੋਂ ਲੈ ਕੇ ਦਿੱਤੀ?
ਪਾਪਾ ਨਹੀਂ ਲੈ ਕੇ ਆਉਂਦਾ?
ਦੁਕਾਨ ਤੋਂ ਲੈ ਕੇ ਦਿੱਤੀ? ਜੀ ਹੁਣ ਆਪਾਂ ਸਬਜ਼ੀ ਦੇ ਇੰਤਜ਼ਾਰ 'ਚ ਬੈਠੇ ਹੋਏ ਆ। ਸਬਜ਼ੀ ਕਿਹੜੇ ਟਾਈਮ ਬਣਦੀ ਆ, ਫਿਰ ਆਪਾਂ ਜਿਹੜਾ ਦੁੱਧ ਆ ਉਹ ਬੋਇਲ ਕਰਨਾ ਆ, ਕਿਉਂਕਿ ਰਾਤ ਤੁਹਾਨੂੰ ਪਤਾ ਹੀ ਆ, ਤੁਸੀਂ ਮੰਮੀ ਦੇ ਬਲੌਗ 'ਚ ਦੇਖਿਆ ਹੀ ਹੋਣਾ ਆ। ਤੇ
ਠੀਕ ਹੈ।
ਮੰਮੀ ਦੇ ਬਲੌਗ 'ਚ ਤੁਸੀਂ ਦੇਖਿਆ ਹੋਣਾ ਕਿ ਰਾਤ ਜਿਹੜਾ ਦੁੱਧ ਸੀਗਾ ਉਹ ਜਿਹੜਾ ਸਾਰਾ ਹੀ ਖਰਾਬ ਹੋ ਗਿਆ ਸੀ। ਇੱਕ ਪੈਕੇਟ ਸੀਗਾ ਜਿਹੜਾ ਉਹ ਆਪਾਂ ਬਾਲ ਲਿਆ ਸੀ, ਦੋ ਪੈਕੇਟ ਏਦਾਂ ਹੀ ਗਏ। ਉਹਨਾਂ ਦਾ ਫਿਰ ਆਪਾਂ ਬਣਾਇਆ ਪਨੀਰ, ਪਨੀਰ ਬਣਾ ਕੇ ਖਾਧਾ। ਆ ਕੜਾਹੀ 'ਚ ਬਹੁਤ ਹੀ ਜਲਦੀ ਸਬਜ਼ੀ ਬਣਦੀ ਹੈ ਜੀ। ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਮੈਂ ਵੀ ਪੀ ਲਵਾਂ, ਮੈਂ ਵੀ ਪੀ ਲੱਗ। ਉਹ ਆ ਗਈ।
ਟਰੈਕਟਰ ਲਾ ਦੀ ਇਹਦਾ ਕਿੱਥੇ ਆ ਗਈ? ਮੈਨੂੰ ਆ ਪਕੜ
ਕਿੱਦਾਂ, ਕੀ ਹੋਇਆ?
ਟਰੈਕਟਰ
ਢੱਕਣ ਡਿੱਗ ਗਿਆ। ਗਰਮੀ ਕਿੰਨੀ ਹੋ ਗਈ ਨਾ।
ਕਿੰਨੀ ਬਣ ਟਾਈਮ ਲੱਗਣਾ ਨਾ ਥੋੜਾ ਜਿਹਾ ਬਣ ਜਾਣੀ ਉਹਦੇ ਸਿਰ ਥੋੜਾ ਟਾਈਮ ਲੱਗਣਾ
ਹਾਂਜੀ, ਬਣ ਜਾਣੀ ਆ, ਦੋ ਮਿੰਟ ਲੱਗਣੇ ਆ।
ਹਨਾ।
ਹੂੰ
ਮੈਂ ਸਬਜ਼ੀ ਵਾਲਿਆਂ ਨੂੰ ਕਹਿ ਗਈ, ਮੈਂ ਕਿਹਾ ਇੱਥੇ ਹੀ ਰਹਿੰਦੇ ਲਾਗੇ, ਮੈਂ ਕਿਹਾ ਜੇ ਮੈਂ ਕਿਹਾ ਦੁੱਧ ਖਰਾਬ ਹੋ ਗਿਆ ਦੁੱਧ ਵਾਲਿਆਂ ਨੂੰ ਮੈਂ ਕਿਹਾ ਇੱਥੇ ਬਾਪ ਕਹਿੰਦਾ ਇੱਥੇ ਮੁੜ ਜਾਇਓ। ਮੈਂ ਕਿਹਾ ਜੇ ਸਬਜ਼ੀ ਆਲੂ ਮਿੱਠੇ ਨਿਕਲੇ ਆਲੂ ਵੀ ਬਹੁਤ, ਕਹਿੰਦਾ ਹਾਂ ਮੈਂ ਇੱਥੇ ਬੈਠੇ ਆ। ਮੈਂ ਕਿਹਾ ਠੀਕ ਆ, ਹਮ ਵੀ ਮੈਂ ਕਿਹਾ ਇੱਥੇ ਹੀ ਆ।
ਹਾਂ ਵੀ ਤਾਂ ਕਹਿੰਦੇ ਅਸੀਂ ਬੈਠੇ ਆ।
ਕਹਿੰਦਾ अभी तो कभी देखे नहीं है। ਮੈਂ ਕਿਹਾ ਆਪ ਦੇਖੋਗੇ। ਕਹਿੰਦੇ ਤੁਹਾਨੂੰ ਕभी ਦੇਖਾ ਨਹੀਂ।
ਕਿਉਂਕਿ ਸਾਨੂੰ ਅਸੀਂ ਤਾਂ ਭਰਾਵਾ ਆਪ ਨਵੇਂ ਆਏ ਆ।
ਮੈਂ ਕਿਹਾ ਇਹਦਾ ਪਰਸੋਂ ਆਏ।
ਜੀ ਜੀ ਆਪਾਂ ਜਦੋਂ ਦੇ ਆਏ ਆ ਇੱਥੇ ਫਸਟ ਟਾਈਮ ਚੱਲੀ ਆ ਮੈਂ ਬਾਹਰ। ਜਿੱਦਾਂ ਦੇ ਆਏ ਉਦਾਂ ਦੇ ਨਿਕਲੇ ਹੀ ਨਹੀਂ।
ਇੱਧਰ ਹੀ ਨਿਕਲਣਾ
ਚਲੋ ਜੀ।
ਇੱਥੇ ਕੋ ਵੀ ਮੇਰੇ ਪੈਰ ਚੱਪਲ ਵੀ ਨਹੀਂ ਗਈ ਹੈ ਚੱਪਲ
ਹੈਂ, ਇੱਥੇ ਕੁ ਪਾ ਦਈਏ। ਅੱਛਾ, ਇੱਧਰੋਂ ਤਾਂ ਓਪਨ ਆ, ਅੱਗੇ ਗਲੀ ਆ,
ਇਹ ਆ ਵੀ ਸੰਗਣਾ ਜੀ। ਹਾਂ ਹੂੰ ਹੂੰ ਹੂੰ
ਅੱਗੇ ਗਲੀ ਆ ਨਾ, ਅੱਗੇ ਗਲੀ ਵੀ ਆ। ਛੱਡ ਦੋ।
ਇਹ ਆ ਦੇ ਕਾਢਿਆ ਦਾ ਭੌਣ ਇੱਥੇ ਉਹ ਪਾ ਦੇਣੀ ਇਹਨਾਂ ਨੇ।
ਹੂੰ ਦਲੀਏ ਵਗੈਰਾ ਪਾ ਦੇ ਨਾ ਇੱਥੇ।
ਆਹੋ, ਪੈਸੇ ਦਲੀਆ ਆਪਣੇ ਕਿੰਨੇ ਪਏ ਉੱਥੇ ਘਰ ਹਾਲ
ਹੈਂ, ਹਾਏ ਕਿੰਨਾ ਹੁਮਸ ਆ।
ਲੋ ਜਿਹੀ ਲੱਗਦੀ ਹੈ ਨਾ, ਅੰਦਰ ਹਨੇਰਾ ਲੱਗਦਾ ਨਾ ਨੰਨੂ ਨੇ।
ਹਾਂਜੀ ਜੀ, ਅਸੀਂ ਆ ਚੁੱਕੇ ਆ ਜੀ ਥੱਲੇ। ਤੂੰ ਚੀਜ਼ ਕਿਹੜੀ ਖਾਣੀ ਆ? ਕਿਹੜੀ ਦੂਜੀ, ਕਿਹੜੀ ਦੂਜੀ? ਆਇਆ ਦਵਾਂ ਕਰੋ। ਕਿਹੜੀ ਚੀਜ਼ ਖਾਣੀ ਤੁਸੀਂ? ਇਹ ਵਾਲੀ ਖਾਣੀ?
ਹੈ। ਹੋਰ ਪਾਪਾ ਨੂੰ ਕਹਿੰਦੇ ਲੈ ਕੇ ਨਾਲ। ਇਹਦੇ ਚ ਇਹਦੇ ਚ ਇਹਦੇ ਚ ਬੰਦ ਕਰਕੇ, ਟਿਫਨ ਬੰਦ ਕਰਕੇ, ਠੀਕ ਆ। ਦੁੱਧ ਹੈਗਾ ਚਾਹ ਨੇ
ਡੋਲੂ ਆ ਡੋਲੂ ਚੱਕ ਲਿਆ ਥੋੜਾ।
ਹੈ। ਹਾਂਜੀ ਜੀ, ਇੱਧਰ ਰੱਖੀ ਹੋਈ ਹੈ ਚਾਹ ਤੇ ਮਨਵੀਰ ਸਾਡਾ ਖਾਂਦਾ ਪਿਆ ਚੀਜ਼ੀਆਂ, ਕਹਿੰਦਾ ਕਿ ਮੈਨੂੰ ਚੀਜ਼ ਚਾਹੀਦੀ ਆ। ਤੇ ਹੁਣ ਇੱਥੇ ਦੁਕਾਨ ਵੀ ਦੂਰ ਆ। ਆ ਲਓ, ਆ ਦੇਖੋ ਮਨਵੀਰ, ਇੱਧਰ ਆ ਜਾਓ ਇੱਧਰ। ਮੈਂ ਸਾਫ਼ ਕਰਕੇ ਸਾਫ਼ ਕਰਕੇ ਉਹਨੂੰ ਫੇਰ ਕਿਤੇ। ਅੱਜ ਬਣਦੀ ਪਈ ਆ ਲੌਂਗ ਇਲਾਇਚੀਆਂ ਵਾਲੀ ਚਾਹ।
ਇਹ ਬਣਾਉਂਗੀ ਸਲਾਬ ਹੀ ਨਹੀਂ ਕੁੱਟ ਕੇ। ਸਲਾਬ ਹੀ ਨਹੀਂ, ਸਲਾਬ ਹੀ ਨਹੀਂ
ਸਲਾਬ ਦੀਆਂ
ਲੱਗਦੀ ਨਹੀਂ।
ਫਿਰ ਵਿੱਚ ਸਲਾਬ ਦੀਆਂ
ਆਹੋ।
ਆ ਲੈ। ਹੁਣ ਇੱਥੇ ਕਿਤੇ ਧੁੱਪ ਵੀ ਹੈ ਨਹੀਂ ਜਿੱਥੇ ਰੱਖ ਦਈਏ।
ਇਹ ਹੋਣੀਆਂ ਹੀ ਨਹੀਂ ਸਹੀ, ਇੱਦਾਂ ਹੀ ਰਹਿਣੀ, ਇੱਦਾਂ ਹੀ ਵਰਤ ਲੈਣੀ।
ਹਾਂ, ਸਹੀ ਆ। ਰਾਤ ਵਾਲੀ ਅੱਧੀ ਪਈ ਆ, ਖਾਧੀ ਨਹੀਂ ਕਿਸੇ ਨੇ ਵੀ।
ਖਾ ਲਾ। ਖਾਂਦਾ।
ਤੂੰ ਕੀ ਕਰਦਾ ਰਹਿਣਾ ਮਨਵੀਰ? ਚੱਲ ਚੱਲ ਕੋਈ ਨਾ, ਮੈਂ ਚੱਕਦੀ ਚੱਕਦੀ ਕੋਈ ਨਾ, ਮੈਂ ਚੱਕ ਦਿੰਦੀ ਆ, ਚੱਕ ਨਾ ਪੰਗੇ ਲੈਂਦਾ ਫੇ।
ਡੁੱਲ ਗਈ, ਇਧਰੋਂ ਆ ਡੁੱਲ ਗਏ, ਇਧਰੋਂ ਆ ਡੁੱਲ ਗਏ।
ਇਹ ਹੁਣ ਬਾਹਰ ਵੀ ਇੱਦਾਂ ਹੀ ਸੀ। ਲੰਬਾ ਗਿੱਲਾ ਹੋ ਗਿਆ, ਉੱਡ ਗਿਆ ਭਾਰ ਨਾਲ।
ਮੈਨੂੰ ਕੀ ਕਰਤਾ ਤੂੰ? ਆਹ ਦੇਖੋ ਜੀ, ਇਹ ਨਾ ਖਾਈ ਹੁਣ, ਠੀਕ ਆ?